ਆਪਣੇ ਪੁਲਿਸ ਨੂੰ, ਤੇ ਪੁਲਿਸ ਨੇ ਫੜ ਕੇ ਉਹ ਉਹਨੂੰ ਫੜਨ ਦੀ ਬਜਾਏ ਮਤਲਬ ਵਰਮਾ ਸਿੰਘ ਨੂੰ ਫੜ ਕੇ ਲੈ ਆਏ।
ਜੀ। ਜੀ।
ਤੇ ਉਹਦੇ ਤੇ ਤਿੰਨ ਸੌ ਸੱਤ ਦੀ ਧਾਰਾ, ਪਤਾ ਨਹੀਂ ਕੀ ਧਾਰਾ ਲਾਈਆਂ ਨੇ, ਤੇ ਚਾਰ ਸੌ ਬਵੰਜਾ ਵੀ ਲਾਤੀ।
F I R the ਕਾਪੀ ਮਿਲੀ ਤੁਹਾਨੂੰ?
ਤੇ F I R F I R the copy ਅਜੇ ਲੈਣੀ ਆ ਸੀ। ਇੰਸਪੈਕਟਰ ਸਾਹਿਬ ਨਾਲ ਗੱਲ ਹੋਈ ਆ, ਡਿਪਟੀ ਸਾਹਿਬ ਨਾਲ ਵੀ ਗੱਲ ਹੋਈ ਆ ਸਾਡੀ।
ਜੀ।
ਉਹਨਾਂ ਨੇ ਕਿਹਾ ਵੀ ਚਲੋ ਥਾਣੇ ਚੋਂ ਮਤਲਬ ਤੁਸੀਂ ਲੈ ਲਓ ਕਾਪੀਆਂ। ਤੇ ਅਸੀਂ ਹੁਣ ਡਿਪਟੀ ਸਾਹਿਬ ਨਾਲ ਗੱਲ ਕੀਤੀ ਆ ਤੇ ਉਹ ਕਹਿੰਦੇ ਨੇ ਵੀ ਤੁਸੀਂ ਇਨਕੁਆਰੀ ਲਾਓ, ਤੇ ਅਸੀਂ ਉਹਦੇ ਤੇ ਧਾਰਾਂ ਜਿਹੜੀਆਂ ਹੈਗੀਆਂ ਨੇ ਉਹ ਲਾ ਦਿੱਤੀਆਂ ਨੇ ਤੇ ਮਾਸਟਰ ਜੀ ਤੇ ਤੇ ਵਰਮਾ ਸਿੰਘ ਜਿਹੜਾ ਖਾਲਸਾ ਵੀ ਇਹਦੀ ਤੁਸੀਂ ਇਨਕੁਆਰੀ ਲਵਾ ਦਿਓ। ਅਸੀਂ ਉਹਨਾਂ ਨੂੰ ਇਹੀ ਬੇਨਤੀ ਕੀਤੀ ਆ ਡਿਪਟੀ ਸਾਹਿਬ ਨੂੰ ਵੀ ਜੋ ਉਹਨਾਂ ਨੇ ਕੁੱਟ ਕਟਾਪਾ ਕਰਿਆ, ਜਿੰਨਾ ਕੁ ਕਰਿਆ, ਉਹਦੇ ਅਹ, ਕੁੱਟ ਕਟਾਪੇ ਦੀ ਕੀ ਸੱਤ ਇਕਵੰਜਾ ਧਾਰਾ ਹੁੰਦੀ ਆ ਵੀ ਸੱਤ ਇਕਵੰਜਾ ਲਾ ਦਿਓ ਤੇ ਜਿਹੋ ਜਿਹਾ ਉਹਨਾਂ ਨੇ ਕੰਮ ਕਰਿਆ।
ਜੋ ਵਰਮਾ ਸਿੰਘ ਤੇ ਪਰਚਾ ਦਰਜ ਹੋਇਆ ਜੀ, ਤੁਸੀਂ ਦ- ਦੱਸ ਰਹੇ ਹੋਗੇ, ਉਹ ਕਿਹਨਾਂ ਵੱਲੋਂ ਕ- ਕਰਵਾਇਆ ਗਿਆ ਹੈਗਾ?
ਹਾਂਜੀ। ਹਾਂਜੀ। ਤੇ ਉਹ ਪਰ ਇਹਨਾਂ ਵੱਲੋਂ, ਸਕੂਲ ਵਾਲਿਆਂ ਵੱਲੋਂ ਜੀ। ਹਾਂ, ਸਕੂਲ
ਸਕੂਲ ਮਾਲਕ ਵੱਲੋਂ।
ਕੇਸ਼ਵ ਸਕੂਲ ਵੱਲੋਂ, ਕੇਸ਼ਵ ਸਕੂਲ ਵੱਲੋਂ।
ਵਾਲਿਆਂ ਵੱਲੋਂ ਕਰਵਾਇਆ ਗਿਆ, ਕੇਸ਼ਵ ਸਕੂਲ ਵੱਲੋਂ ਕਰਵਾਇਆ ਗਿਆ।
ਜੋ ਜੋ ਅੰਮ੍ਰਿਤਪਾਲ ਮਹਿਰੋਂ ਜੀ ਦੀ ਗੱਲਬਾਤ ਹੋਈ, ਉਹ ਬੱਚੇ ਨਾਲ ਵੀ ਗੱਲਬਾਤ ਹੋਈ ਹੈਗੀ ਜੀ ਫੋਨ ਤੇ ਉਹਨਾਂ ਨਾਲ?
ਹਾਂਜੀ ਹਾਂ।
ਦੇਖੋ, ਬੱਚੇ ਨੇ ਕਰਵਾਈ ਆ ਪਰਿਵਾਰ ਨੇ।
ਹੂੰ।
ਹਾਂਜੀ ਹਾਂਜੀ। ਦੇਖੋ ਬ- ਜਿੱਥੋਂ ਦੇਖੋ ਮਹਿਰੋਂ ਸਾਹਿਬ ਦੀ ਗੱਲ ਆ,
ਤੇ ਬਾਬਾ ਬਰਮਾ ਸਿੰਘ ਨਾਲ ਵੀ ਗੱਲ ਹੋਈ ਹੈ ਜੀ? ਨਹੀਂ, ਮਹਿਰੋਂ ਦੀ ਨਹੀਂ ਹੋਈ।
ਹਾਂਜੀ।
ਅੰਮ੍ਰਿਤਪਾਲ ਮਹਿਰੋਂ ਦੀ, ਅੰਮ੍ਰਿਤਪਾਲ ਮਹਿਰੋਂ ਬੱਚਿਆਂ ਨੂੰ, ਆਮ ਪਰਿਵਾਰਾਂ ਨੂੰ ਪਤਾ ਵੀ ਇਹ ਕਿਸੇ ਵੀ ਕੁੜੀ ਦਾ ਧੱਕਾ ਹੋ ਜਾਵੇ, ਚਾਹੇ ਉਹ ਦਿੱਲੀ ਤੱਕ ਉਹ ਜਾ ਕੇ ਆਇਆ।
ਹੂੰ
ਜੇ ਉਹਨਾਂ ਨੂੰ ਆਸ ਹੋਈ ਅੰਮ੍ਰਿਤਪਾਲ ਤੇ, ਤਾਂ ਉਹਨਾਂ ਨੇ ਅੰਮ੍ਰਿਤਪਾਲ ਨੂੰ ਫੋਨ ਕੀਤਾ ਤੇ ਉਹਨੇ ਅੰਮ੍ਰਿਤਪਾਲ ਨੇ ਵੀ ਜੇ ਕੋਈ ਵੀਡੀਓ ਪਾਈ ਆ ਤਾਂ ਉਹਨੇ ਇਹ ਤਾਂ ਨਹੀਂ ਪਾਈ ਵੀ ਤੁਸੀਂ ਇੱਥੇ ਡਾਕਾ ਮਾਰ ਲਓ, ਇੱਥੇ ਤੁਸੀਂ ਆਹ ਗਲਤ ਕੰਮ ਕਰ ਦੋ। ਉਹਨੇ ਇਹੀ ਗੱਲ ਕਹੀ ਆ ਵੀ ਇਨਸਾਫ ਮਿਲਣਾ ਚਾਹੀਦਾ।
ਹੂੰ।
ਅੰਮ੍ਰਿਤਪਾਲ ਨੇ ਵੀ ਕੋਈ ਗਲਤ ਗੱਲ ਤਾਂ ਕਰੀ ਨਹੀਂ ਹੈਗੀ। ਤੇ ਉਹਨਾਂ ਨਾਲ
ਜਿਸ ਤਰ੍ਹਾਂ ਦੀਆਂ ਧਾਰਾਵਾਂ ਤੁਸੀਂ ਦੱਸ ਰਹੇ ਹੋ ਕਿ ਲੱਗੀਆਂ ਹੈਗੀਆਂ ਨੇ, ਕਿ ਲੱਗਦਾ ਹੈ ਕਿ ਇਸ ਤਰ੍ਹਾਂ ਦੀਆਂ ਧਾਰਾਵਾਂ ਬਣਦਾ ਹੈਗਾ ਕੇਸ ਦੇ ਵਿੱਚ?
ਹਾਂਜੀ, ਬਿਲਕੁਲ ਜੀ, ਗਲਤ ਗਲਤ ਗੱਲ ਆ। ਦੇਖੋ, ਕਿਸੇ ਦੀ ਧੀ ਭੈਣ ਦੇ ਨਾਲ ਇਹ ਗੱਲ ਹੋ ਜਵੇ, ਹਰ ਬੰਦਾ ਖੂਨ ਖੌਲ ਜਾਂਦਾ ਵੀ ਇਹ ਚੌਦਾਂ ਸਾਲ ਦੀ, ਤੇਰਾਂ ਸਾਲ ਦੀ ਬੱਚੀ ਦੇ ਨਾਲ ਮਾਸਟਰ ਟੀਚਰ ਦਾ ਤਾਂ ਕੰਮੇ ਬਹੁਤ ਵੱਡਾ ਹੁੰਦਾ, ਉਹਦਾ ਰੁਤਬਾ ਬਹੁਤ ਵੱਡਾ ਟੀਚਰ ਦਾ।
ਹੂੰ।
ਟੀਚਰ ਨੂੰ ਤਾਂ ਹਰ ਬੱਚਾ ਆਪਦੇ ਬੱਚਿਆਂ ਤੋਂ ਵੱਧ ਪਿਆਰਾ ਹੁੰਦਾ। ਟੀਚਰ ਨੂੰ ਆਪਾਂ ਆਪਣੇ ਬੱਚੇ ਪੜ੍ਹਦੇ ਨੇ, ਬੱਚੀਆਂ ਪੜ੍ਹਦੀਆਂ ਨੇ, ਟਿਊਸ਼ਨ ਜਾਂਦੀਆਂ ਨੇ, ਉਹ ਇਕੱਲੇ ਟੀਚਰ ਕੋਲੇ ਆਪਣੀਆਂ ਬੱਚੀਆਂ ਜਾਂਦੀਆਂ ਨੇ। ਇਹ ਤਾਂ ਫਿਰ ਮਤਲਬ ਜਿਹੜੇ ਮਰਜ਼ੀ ਟੀਚਰ ਆਪਦੀ ਬ- ਬੱਚੀ ਨਾਲ ਕਿਸੇ ਨਾਲ ਗਲਤ ਕੰਮ ਕਰ ਸਕਦਾ।
ਜੋ ਅੱਜ ਤੁਸੀਂ ਇਕੱਠੇ ਹੋਏ ਹੋ, ਜਥੇਬੰਦੀਆਂ ਦੇ ਕੁਝ ਆਗੂ ਇਕੱਠੇ ਹੋਏ ਹੋ, ਅੱਜ ਤੁਸੀਂ ਕੀ ਫੈਸਲਾ ਲਿਆ?
ਹਾਂਜੀ,
ਹੁਣ ਅੱਗੇ ਦਾ ਸੰਘਰਸ਼ ਤੁਹਾਡਾ ਕੀ ਹੈਗਾ, ਕੀ ਮੰਗ ਹੈ ਤੁਹਾਡੀ?
ਦੇਖੋ, ਸਾਡਾ ਹੁਣ ਪ੍ਰਸ਼ਾਸਨ ਦੇ ਨਾਲ ਜਿਹੜੀ ਗੱਲ ਹੋਈ ਆ, ਸਾਰੀ ਸੰਗਤ ਦਾ ਹੋਈ ਆ ਅੰਦਰ। ਉਹਨਾਂ ਨੇ ਕਿਹਾ ਵੀ ਇਨਕੁਆਰੀ ਲਾਓ, ਵੀ ਜਿਹੜੀਆਂ ਧਾਰਾਂ ਲੱਗੀਆਂ ਨੇ ਐਸਐਸਪੀ ਸਾਹਿਬ ਦੇ ਇਨਕੁਆਰੀ ਲਾਓ, ਵੀ ਅਸੀਂ ਜਿਹੜੀਆਂ ਉਹਦੀਆਂ ਧਾਰਾਂ ਨੇ ਉਹ ਉਹਦੀਆਂ ਧਾਰਾਂ ਤੋੜ ਦਾਂਗੇ। ਜੋ ਜੈਨੂਇਨ ਧਾਰਾਂ ਨੇ ਲੱਗਦੀਆਂ, ਸੱਤ ਇਕਵੰਜਾ ਲੱਗਦੀ ਆ ਤੇ ਕੁੱਟਮਾਰ ਦੀ ਸੱਤ ਇਕਵੰਜਾ ਹੀ ਹੁੰਦੀ ਆ, ਤੇ ਉਹ ਉਹ ਧਾਰਾਂ ਉਹਦੀਆਂ ਲੱਗ ਜਾਣਗੀਆਂ। ਬਾਕੀ ਧਾਰਾਂ ਜਿਹੜੀਆਂ ਨਜਾਇਜ਼ ਲੱਗੀਆਂ ਹੋਈਆਂ ਨੇ, ਸ- ਤਿੰਨ ਸੌ ਸੱਤ ਨਹੀਂ ਬਣਦੀ, ਚਾਰ ਸੌ ਬਵੰਜਾ ਨਹੀਂ ਬਣਦੀ, ਤੇ ਉਹ ਅਸੀਂ ਧਾਰਾਂ ਤੋੜ ਦਾਂਗੇ।
ਕਿਹੜੀਆਂ ਕਿਹੜੀਆਂ ਜਥੇਬੰਦੀਆਂ ਆਈਆਂ ਹੋਈਆਂ ਨੇ ਜੀ ਅੱਜ?
ਕਿੰਨੇ ਸਮੇਂ ਦੇ ਕਿੰਨੇ
ਹੁਣ ਦੇਖੋ, ਅਸੀਂ ਤਾਂ ਵਾਰਸ ਪੰਜਾਬ ਵੱਲੋਂ ਆਏ ਆ ਤੇ ਅੱਜ ਬਾਪੂ ਤਰਸੇਮ ਸਿੰਘ ਜੀ ਨੇ ਵੀ ਆਉਣਾ ਸੀਗਾ, ਸਾਡੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਉਹਨਾਂ ਨੇ ਵੀ ਆਉਣਾ ਸੀ। ਅੱਜ ਹੜ੍ਹਾਂ ਕਾਰਨ ਉਹ ਕਿਤੇ ਬਿਜੀ ਨੇ, ਕਿਉਂਕਿ ਟਾਈਮ ਐਟ ਏ ਟਾਈਮ ਰੱਖਿਆ ਗਿਆ, ਸਾਨੂੰ ਵੀ ਸਾਢੇ ਦਸ ਗਿਆਰਾਂ ਵਜੇ ਰਾਤ ਪਤਾ ਲੱਗਿਆ।
ਇਹ ਧਾਰਾਵਾਂ ਤੋੜਨ ਵਾਸਤੇ ਕਿੰਨੇ ਦਿਨ ਦਾ ਸਮਾਂ ਦਿੱਤਾ ਤੁਹਾਨੂੰ ਜੀ ਉਹਨਾਂ ਨੇ?
ਦੇਖੋ, ਅਸੀਂ ਅਜੇ ਡਿਪਟੀ ਸਾਹਿਬ ਨੂੰ ਹੁਣ ਮਿਲਣ ਜਾ ਰਹੇ ਹਾਂ ਪੰਜ ਸਿੰਘ ਤੇ ਨਾਲ ਉਹਦੇ ਭਰਾ ਨੇ, ਤੇ ਅਸੀਂ ਉਹਨਾਂ ਨੂੰ ਇੱਕ ਹਫ਼ਤਾ ਦੇਵਾਂਗੇ ਜੀ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਇਨਕੁਆਇਰੀ ਲਾ ਦਾਂਗੇ ਸੋਮਵਾਰ ਨੂੰ।
ਹੂੰ।
ਅਗਰ ਉਹ ਹਫ਼ਤੇ ਦੇ ਵਿੱਚ ਸਾਨੂੰ ਰਿਜ਼ਲਟ ਪੋਜ਼ਿਟਿਵ ਆਉਂਦਾ ਪ੍ਰਸ਼ਾਸਨ ਵੱਲੋਂ ਜੋ ਪ੍ਰਸ਼ਾਸਨ ਕਹਿ ਰਿਹਾ, ਉਹ ਸਾਨੂੰ ਰਿਜ਼ਲਟ ਪੋਜ਼ਿਟਿਵ ਆ ਗਿਆ, ਅਸੀਂ ਉਹਦੇ ਵਿੱਚ ਐਗਰੀ ਹੋ ਜਾਵਾਂਗੇ। ਅਗਰ ਨਾ ਪੋਜ਼ਿਟਿਵ ਰਿਜ਼ਲਟ ਆਇਆ ਤਾਂ ਜਿਹੜਾ ਆਉਣ ਵਾਲਾ ਸੋਮਵਾਰ ਹੋਊਗਾ ਤਾਂ ਸਾਡੀਆਂ ਪੂਰੀਆਂ ਜਥੇਬੰਦੀਆਂ ਉਹ ਇੱਥੇ ਧਰਨਾ ਵੀ ਲਾਊਗਾ। ਹੋ ਸਕਦਾ ਸਾਨੂੰ ਰੋਡ ਜਾਮ ਕਰਨਾ ਪੈ ਜਾਵੇ।
ਕੋਈ ਜਗ੍ਹਾ ਨਿਸ਼ਚਿਤ ਕੀਤੀ ਹੈ?
ਅਜੇ ਕੋਈ ਜਗ੍ਹਾ ਨਿਸ਼ਚਿਤ ਨਹੀਂ ਕੀਤੀ। ਜੋ ਸੰਗਤ ਨਾਲ ਸਲਾਹ ਕਰਕੇ ਉਹ ਅਸੀਂ ਅਣਮਿੱਥੇ ਸਮੇਂ ਲਈ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਉਹ ਉਹ ਧਰਨਾ ਲੱਗੂਗਾ। ਸਾਨੂੰ ਜਿੱਥੇ ਵੀ ਧਰਨਾ ਲਾਉਣਾ ਪੈ ਗਿਆ, ਉੱਥੇ ਧਰਨਾ ਲਾਵਾਂਗੇ।
ਕੱਲ ਮਿਤੀ ਉਨੱਤੀ ਅੱਠ ਪੱਚੀ ਨੂੰ ਸਾਡੇ ਧਿਆਨ 'ਚ ਇੱਕ ਮਸਲਾ ਆਇਆ, ਜਿਹਦੇ 'ਚ Keshav Public Senior Secondary School Dirba ਵਿਖੇ ਇੱਕ ਸੱਤਵੀਂ ਕਲਾਸ ਦੀ ਜਿਹੜੀ ਸਟੂਡੈਂਟ ਹੈ, ਇਹਦੇ ਵੱਲੋਂ ਅਲੈਜ ਕੀਤਾ ਗਿਆ ਵੀ ਸਕੂਲ ਦੇ ਕਿਸੇ ਮੇਲ ਟੀਚਰ ਵੱਲੋਂ ਕੋਈ ਗਲਤ ਤਰੀਕੇ ਦੇ ਐਡਵਾਂਸਸ ਜਿਹੜੇ ਨੇ ਬੱਚੀ ਵੱਲ ਕੀਤੇ ਗਏ। ਜਦੋਂ ਹੀ ਇਹ ਮਸਲਾ ਸਾਡੇ ਧਿਆਨ 'ਚ ਆਇਆ ਤਾਂ ਅਸੀਂ ਰੈਲੇਵੈਂਟ ਸੈਕਸ਼ਨਸ ਜਿਹੜੀਆਂ ਨੇ, ਜਿਹਦੇ 'ਚ ਅਸੀਂ ਪੌਕਸੋ ਜਿਹੜਾ ਸੈਕਸ਼ਨ ਬਾਰਾਂ ਦੇ ਨਾਲ ਨਾਲ ਬਾਕੀ ਬੀਐਨਐਸ ਦੀਆਂ ਸੈਕਸ਼ਨਸ ਲਗਾ ਕੇ ਪਰਚਾ ਜਿਹੜਾ ਹੈ ਉਹ ਦਿੱਤਾ, ਉਹ ਤੇ ਕਾਰਵਾਈ ਹੋਈ ਹੈ।
ਅਰੈਸਟ ਕੀਤੀ?
ਅਹ ਹਾਂਜੀ, ਇਹਦੇ ਚ ਇਸ ਤਰ੍ਹਾਂ ਵੀ ਉਹ ਅਜੇ ਮੈਡੀਕਲ ਟ੍ਰੀਟਮੈਂਟ ਦੇ ਅਧੀਨ ਹੈ, ਕਿਉਂਕਿ ਇਹ ਹਾਈਲਾਈਟ ਹੀ ਜਾਂ ਇਸ਼ੂ ਸਰਫੇਸ ਹੀ ਉਦੋਂ ਹੋਇਆ ਜਦੋਂ ਕੁਝ ਬੰਦਿਆਂ ਵੱਲੋਂ, ਜਿਹਦੇ ਚ ਇੱਕ ਗ੍ਰੰਥੀ, ਲੋਕਲ ਗ੍ਰੰਥੀ ਬਰਮਾ ਸਿੰਘ ਨੇ ਤੇ ਉਹਨਾਂ ਦੇ ਨਾਲ ਕੋਈ ਦਸ ਬਾਰਾਂ ਬੰਦਿਆਂ ਵੱਲੋਂ ਸਕੂਲ ਦੇ ਪ੍ਰੈਮਿਸਿਸ 'ਚ ਵਰਕਿੰਗ ਆਵਰਸ ਦੇ ਵਿੱਚ ਦਿਨ ਦਿਹਾੜੇ ਐਂਟਰ ਹੋ ਕੇ ਉਸ ਟੀਚਰ ਦੀ ਜਿਹੜੀ ਹੈ ਉਹ ਕੁੱਟਮਾਰ ਕੀਤੀ ਗਈ, ਜੋ ਕਿ ਵੀਡੀਓ ਕਾਫੀ ਵਾਇਰਲ ਹੋਈ, ਜਿਸ ਤੋਂ ਬਾਅਦ ਇਹ ਸਾਰਾ ਜਿਹੜਾ ਮਸਲਾ ਹੈ ਇਹ ਸਾਡੇ ਧਿਆਨ 'ਚ ਆਇਆ। ਤੇ ਉਹ ਟੀਚਰ ਅਜੇ ਅੰਡਰ ਟ੍ਰੀਟਮੈਂਟ ਹੈ, ਉਹ ਹਸਪੀਟਲ 'ਚ ਹੈ ਤੇ ਸਾਡੀ ਨਿਗਰਾਨੀ ਦੇ ਵਿੱਚ ਹੈ ਤੇ ਗਾਰਡ ਦੇ ਵਿੱਚ ਹੈ। ਤੇ ਜਿਹੜੇ ਬੰਦਿਆਂ ਨੇ ਜਾ ਕੇ ਉਸ ਤੇ ਇਸ ਤਰ੍ਹਾਂ ਹਮਲਾ ਕੀਤਾ, ਕਿਸੇ ਵੀ ਦੇਖੋ ਪਬਲਿਕ ਅਦਾਰੇ ਦੇ ਜਾ ਕੇ ਇਸ ਤਰ੍ਹਾਂ ਐਂਟਰ ਹੋਣਾ ਤੇ ਕਾਨੂੰਨ ਨੂੰ ਆਪਣੇ ਹੱਥ 'ਚ ਲੈਣਾ, ਇਸ ਦੇ ਉੱਪਰ ਵੀ ਅਸੀਂ ਜਿਹੜਾ ਬੀਐਨਐਸ ਦੇ ਰੈਲੇਵੈਂਟ ਸੈਕਸ਼ਨਸ ਦੇ ਅਧੀਨ ਜਿਹੜਾ ਗ੍ਰੰਥੀ ਬਰਮਾ ਸਿੰਘ ਹੈ ਤੇ ਨਾਲ ਉਹਦੇ ਜਿਹੜੇ ਸਾਥੀ ਨੇ, ਇਹਨਾਂ ਤੇ ਪਰਚਾ ਦਿੱਤਾ ਹੈ। ਫਿਲਹਾਲ ਜਿਹੜੀ ਅਕਿਊਜ਼ਡ ਬਰਮਾ ਸਿੰਘ ਹੈ, ਇਹਨਾਂ ਦੀ ਅਰੈਸਟ ਜਿਹੜੀ ਪੈ ਚੁੱਕੀ ਹੈ, ਇਹ ਜੁਡੀਸ਼ੀਅਲ ਕਸਟਡੀ 'ਚ ਨੇ ਤੇ ਬਾਕੀ ਜਿਹੜੇ ਅਕਿਊਜ਼ਡ ਨੇ ਉਹਨਾਂ ਦੀ ਵੀ ਨਾਲ ਨਾਲ ਅਸੀਂ ਜਿਹੜੀ ਹੈ ਉਹ ਅਰੈਸਟ ਪਾ ਦਿਆਂਗੇ।
ਇਹਨਾਂ ਦੀ ਧਾਰਾਵਾਂ ਨੂੰ ਲੈ ਕੇ ਜਿਹੜਾ ਕੁਛ
ਦੇਖੋ ਜੀ, ਸਾਡੇ ਕੋਲ ਆਏ ਨੇ ਇੱਕ ਤਾਂ ਜਿਹੜੇ ਵਾਰਿਸ ਪੰਜਾਬ ਦੇ ਜਥੇਬੰਦੀ, ਉਹਦਾ ਇੱਕ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਇਹਦੇ ਨਾਲ ਨਾਲ ਸਕੂਲ ਦੀ ਮੈਨੇਜਮੈਂਟ, ਵਿਕਟਿਮ ਦੀ ਫੈਮਿਲੀ, ਸਾਰੇ ਸਾਨੂੰ ਆ ਕੇ ਮਿਲ ਕੇ ਗਏ ਨੇ। ਇਹਨਾਂ ਦਾ ਕੰਸਰਨ ਸਭ ਤੋਂ ਪਹਿਲਾਂ ਤਾਂ ਇਹੀ ਸੀ ਵੀ ਜਿਹੜੀ ਕਾਰਵਾਈ ਹੈ, ਜੋ ਢੁਕਵੀਂ ਕਾਰਵਾਈ ਬਣਦੀ ਟੀਚਰ ਤੇ, ਉਹ ਹੋਵੇ, ਜੋ ਅਸੀਂ ਕਰ ਦਿੱਤੀ ਹੈ, ਬਹੁਤ ਟਾਈਮਲੀ ਕੀਤੀ ਹੈ। ਦੂਸਰਾ ਐ ਸੀ ਵੀ ਇਹ ਸੈਕਸ਼ਨਸ ਨੂੰ ਲੈ ਕੇ ਇਹਨਾਂ ਨੂੰ ਹੈ ਵੀ ਸੈਕਸ਼ਨਸ ਵੱਡੇ ਲੱਗੇ ਹੋਏ ਨੇ। ਦੇਖੋ, ਅੱਜ law and order issue control ਦੇ ਵਿੱਚ ਹੈ ਤਾਂ ਇਹ ਸੈਕਸ਼ਨਸ ਆਪਾਂ ਨੂੰ ਵੱਡੇ ਲੱਗ ਰਹੇ ਨੇ, ਪਰ ਇਨ ਕੇਸ ਇੱਕ ਪੋਸਿਬਿਲਿਟੀ ਮੰਨ ਕੇ ਚੱਲੀਏ ਵੀ ਇੱਕ ਵੀ ਕੋਈ ਬਲੰਟ ਜਾਂ ਸ਼ਾਰਪ ਇੰਜਰੀ ਉਸ ਮਾਸਟਰ ਦੇ ਵੱਜ ਜਾਂਦੀ ਤੇ ਕੋਈ ਕੋਈ ਕੇਸ ਬਹੁਤ ਗ੍ਰੀਵੀਅਸ ਇਹ ਬਣ ਜਾਂਦਾ, ਠੀਕ ਹੈ, ਉਦੋਂ ਇਹ ਸੈਕਸ਼ਨਸ ਤੋਂ ਸ਼ਾਇਦ ਵੱਡੀਆਂ ਧਾਰਾਵਾਂ ਸਾਨੂੰ ਕਿਤੇ ਲਾਣੀਆਂ ਪੈ ਜਾਂਦੀਆਂ। ਤਾਂ ਲਾਅ ਐਂਡ ਆਰਡਰ ਸਥਿਤੀ ਨੂੰ ਦੇਖਦੇ ਹੋਏ ਤੇ ਇਸ ਚੀਜ਼ ਦਾ ਧਿਆਨ ਰੱਖਦੇ ਹੋਏ ਵੀ ਕੋਈ ਵੀ ਬੰਦਾ ਅੱਗੇ ਤੋਂ ਕਾਨੂੰਨ ਨੂੰ ਆਪਦੇ ਹੱਥ 'ਚ ਨਾ ਲਵੇ, ਇਸ ਚੀਜ਼ ਨੂੰ ਦੇਖਦੇ ਹੋਏ ਸਾਨੂੰ ਇਹ ਸੈਕਸ਼ਨਸ ਜਿਹੜੀਆਂ ਨੇ ਉਹ ਐਡ ਕਰਨੀਆਂ।
ਜਿਹੜਾ ਬਰਮਾ ਸਿੰਘ ਤੇ ਮਾਮਲਾ ਦਰਜ ਹੋਇਆ ਜੀ, ਇਹ ਕਿੰਨਾ ਤੇ ਬਿਆਨਾਂ ਦੇ ਆਧਾਰ ਤੇ?
ਅਹ ਇਹ ਜੀ ਮਾਸਟਰ ਦੇ ਬਿਆਨਾਂ ਦੇ ਆਧਾਰ ਤੇ ਹੋਇਆ ਹੈ, ਕਿਉਂਕਿ ਉਹਦੀ ਹੀ ਕੁੱਟਮਾਰ ਹੋਈ ਹੈ ਤੇ ਮਾਸਟਰ ਨੂੰ ਜਦੋਂ ਡਾਕਟਰ ਨੇ ਫਿਟ ਫॉर ਸਟੇਟਮੈਂਟ ਲਿਖਿਆ ਤਾਂ ਅਸੀਂ ਉਹਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਇਹ ਪਰਚਾ ਕੀਤਾ ਹੈ।
ਮੈਡਮ, ਜਿੱਦਾਂ ਪੰਜਾਬ ਸਰਕਾਰ ਦੇ ਵੱਲੋਂ ਸਕੂਲ ਬੰਦ ਕੀਤੇ ਹੋਏ ਹੈਗੇ ਨੇ ਜੀ, ਕੀ ਲੱਗਦਾ ਉਸ ਦੀ ਵੀ ਜਾਂਚ ਹੋ ਰਹੀ ਹੈ ਵੀ ਸਕੂਲ ਖੁੱਲ੍ਹਾ ਸੀਗਾ, ਕੀ ਕਾਰਨ ਸੀ ਸਕੂਲ ਖੁੱਲ੍ਹਣ ਦੇ?
ਦੇਖੋ ਜੀ, ਇਹ ਚੀਜ਼ ਅਸੀਂ ਵੈਰੀਫਾਈ ਕਰ ਲਾਂਗੇ। ਅਸੀਂ ਅਜੇ ਇਹਨਾਂ ਪਰਚਿਆਂ ਦੇ ਇਨਵੈਸਟੀਗੇਸ਼ਨ ਦੇ ਵਿੱਚ ਹੀ ਲੱਗੇ ਹੋਏ ਹਾਂ। ਇਹ ਚੀਜ਼ ਵੀ ਅਸੀਂ ਆਫਟਰ ਦਿਸ ਜਿਹੜੀ ਹੈ ਉਹ ਵੈਰੀਫਾਈ ਕਰ ਲਵਾਂਗੇ।
ਹਾਂਜੀ।